ਮੌਲੀ ਦਾ ਕੱਪੜਿਆਂ ਦੀ ਵਾਰ ਆ, ਇੰਨੀ ਗਰਮੀ ਆ। ਹੈਂ, ਆ ਦੇਖ ਲੈ, ਮਾਲਕ ਨੇ ਸੁਣ ਲਈ ਤੁਹਾਡੀ, ਲਿਆ ਤਾਂ ਨੇਰ ਝੱਖੜ ਹੈ। ਹੈਂ ਬਈ, ਟਰੈਕਟਰ ਦੀ ਨਾ ਮੱਕੀ ਤੇ ਜ਼ੋਰ ਲੱਗਦਾ ਪੂਰਾ। ਤੁਸੀਂ ਐ ਹਿਸਾਬ ਲਾ ਲਓ ਵੀ ਟਰਬੋ ਵਾਲੀ ਜਿਹੜੇ ਹੋਰ ਕਿਤੇ ਚਲਾਇਆ ਹੀ ਨਾ, ਭੱਠੀ ਦੇਖ ਲਓ ਤੁਸੀਂ, ਰੰਗ ਬਦਲਿਆ ਪਿਆ ਭੱਠੀ ਦਾ ਵੀ, ਵੀ ਫੁੱਲ ਲੋਡ 'ਚ ਚੱਲਦਾ ਇਹ ਵੀ। ਝੋਟਾ ਹੀ ਟਰੈਕਟਰ ਮੱਕੀ ਦੇ ਨਾ ਕਰ ਸਕਦਾ, ਬਾਕੀਆਂ ਵੀ ਇਹਦੀ ਹੁਣ ਕੱਲ ਨੂੰ ਵੀ ਹਨਾ ਮੂਰਤ ਇਹਦਾ ਕਰ ਦਾਂਗੇ। ਇਹਦੇ ਇਹਦੀ ਵੀ ਐਤਕੀ ਥੋੜੇ ਟਾਇਰ ਟੂਰ ਜੇ ਲਵਾਏ ਆ। ਨਹੀਂ ਅੱਗੇ ਨਾ ਕਿਆ ਹੁੰਦਾ, ਲਿਫਟ ਤੇ ਸਿੱਧਾ ਹੀ ਵਜਨ ਚੱਲਦਾ ਤਾ। ਹੁਣ ਤਾਂ ਜਦੋਂ ਟਾਇਰ ਤੋਂ ਉੱਪਰ ਚੱਕੇ ਹੋਏ ਆ, ਜਦੋਂ ਮੰਨ ਲਓ ਹੁਣ ਖੇਤ ਦੇ ਵਿੱਚ ਜਾ ਕੇ ਚਲਾਉਣੀ ਆ ਤਾਂ ਬਾਈ ਆਹ ਟਾਇਰ ਥੱਲੇ ਲਾ ਕੇ ਚਲਾਇਆ ਕਰਾਂਗੇ ਅੱਗੇ ਅਸੀਂ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਨਾ ਤਹਿ ਦਿਲੋਂ ਧੰਨਵਾਦ ਕਰਦਾ, ਲਵ you ਆ ਬਾਈ ਤੁਹਾਡੇ ਨਾਲ ਯਾਰ, ਜੇ ਤੁਸੀਂ ਇੰਨਾ ਪਿਆਰ ਦਿੰਦੇ ਹੋ ਨਾ। ਦੇਖੋ ਅੱਜ ਇੱਕ ਆਮ ਜਿਹੇ ਬੰਦੇ ਨੇ ਨਾ ਕਿੱਥੇ ਤੱਕ ਤੁਸੀਂ ਲੈ ਕੇ ਆ ਗਏ, ਤੁਹਾਡੀ ਸਾਰੀ ਮਿਹਰਬਾਨੀ ਤੁਹਾਡੀ ਹੈ ਇਹ। ਬਹੁਤ ਤੁਹਾਡਾ ਧੰਨਵਾਦ ਕਰਦਾ ਮੇਰੇ ਵੀਰਾਂ ਨੇ ਜਿਹੜਾ ਨਾ ਆਪਾਂ ਤੁਸੀਂ ਪਿਛਲੀ ਵੀਡੀਓ ਦੇਖਿਆ ਵੀ ਆਪਾਂ ਕੰਬਾਈਨ ਲਿਆਂਦੀ ਹੈ ਨਾ। ਚਲੋ ਬਾਈ ਲਿਆਂਦੀ ਤਾਂ ਪੁਰਾਣੀਓ ਆ, ਪਰ ਆਪਣੇ ਵਾਸਤੇ ਤਾਂ ਨਾ ਕਹਿ ਦਈਏ ਵੀ ਸੋਨਾ ਹੀਰਾ ਜਿਹੜਾ ਕਹਿੰਦੇ ਆ ਨਾ, ਤਕੜੇ ਬੰਦਿਆਂ ਵਾਸਤੇ ਹੀਰਾ ਸੋਨਾ ਹੁੰਦਾ, ਉਹ ਆਪਣੇ ਵਾਸਤੇ ਇਹੀ ਆ। ਬਾਕੀ ਮੇਰੇ ਵੀਰਾਂ ਨੇ ਬਹੁਤ ਸਾਰੇ ਕਮੈਂਟ ਕਰੇ ਆ ਨਾ, ਉਹਨਾਂ ਦਾ ਸਾਰਿਆਂ ਦਾ ਵੀਰੇ ਰਿਪਲਾਈ ਤਾਂ ਮੇਰੇ ਤੇ ਦੇ ਨਹੀਂ ਹੋਇਆ, ਕਿਉਂ ਰਾਤ ਮੈਂ ਡੇਢ ਦੋ ਵਜੇ ਘਰੇ ਗਿਆ, ਉਹ ਤੋਂ ਬਾਅਦ ਮੈਂ ਸਵੇਰੇ ਸਾਜਰੇ ਬਾਈ ਮੇਰਾ ਚਾਰ ਦਾ ਕੰਮ ਚੱਲ ਪਿਆ ਨਾ ਸ਼ਾਹਕੋਟ, ਉਹਦੇ ਕਰਕੇ ਮੈਨੂੰ ਟਰੈਕਟਰ ਲੈ ਕੇ ਕੰਪਨੀ ਆਪਣਾ ਟਰੈਕਟਰ ਖੜਾ ਤਾ, ਇਹ ਲੈ ਕੇ ਹੁਣ ਪਹੁੰਚਣਾ ਸਾਜਰੇ ਦਾ ਉੱਠਿਆ। ਮਿਹਨਤ ਅੱਗੇ ਵੀ ਕਰਦੇ ਤੇ ਹੁਣ ਵੀ ਉੱਕਣੇ ਮਿਹਨਤ ਕਰਾਂਗੇ, ਇਹ ਨਹੀਂ ਹੈਗਾ ਵੀ ਆਪ ਦੀਆਂ ਲੈ ਲੀਆਂ ਨਾ ਤਾਂ ਆਪਾਂ ਕਿਤੇ ਬੈਠ ਜਾਂਗੇ, ਨਾ ਬਈ। ਮਿਹਨਤ ਬਾਬਾ ਨਾਨਕ ਕਿਰਪਾ ਇੱਕਣੇ ਰੱਖੇ ਵੀ ਜਿੱਥੇ ਇਮਾਨਦਾਰੀ ਦੇ ਪਹਿਲਾਂ ਖੜੇ ਤੇ ਨਾ ਇੱਥੇ ਹੀ ਰੱਖੇ ਤੇ ਗਾਹਾਂ ਨੂੰ ਬਹੁਤਾ ਉਹ ਨਾ ਕਰਾਵੇ ਨਾ ਵੀ ਊਈਂ ਆਪਾਂ ਨੇ ਬਾਈ ਤੁਹਾਨੂੰ ਪਤਾ ਹੀ ਹੈ ਫੁਕਰੀਆਂ ਤਾਂ ਆਪਣੇ ਕੋਲ ਹੈ ਨਹੀਂ, ਵੀ ਜਿਹੜੀ ਗੱਲ ਸੱਚੀ ਆ ਸਿੱਧੀ ਗੱਲ ਆ ਨਾ। ਪੁਰਾਣੀ ਮਸ਼ੀਨ ਲਈ ਆ, ਚੱਲਦੀ ਲਈ ਆ, ਉਹ ਵੀ ਤੁਹਾਨੂੰ ਮਾਡਲ ਕਈ ਮੇਰੇ ਵੀਰਾਂ ਨੇ ਸੱਤ ਦੇ ਘੱਟ ਦਾ ਕੋਈ ਮਾਡਲ ਦਾ ਕਮੈਂਟ ਨਹੀਂ ਕਰਿਆ ਹੈਗਾ। ਉਹ ਮਾਡਲ ਤੁਹਾਨੂੰ ਮਸ਼ੀਨ ਦੇ ਕੋਲ ਖੜ ਕੇ ਦੱਸੂਗਾ ਬਾਈ ਹੁਣ। ਬਾਕੀ ਮਸ਼ੀਨ ਰਾਜੂ ਲੈ ਗਿਆ, ਰਾਜੂ ਦਾ ਥੋੜਾ ਜਿਹਾ ਘਰੇ ਕੰਮ ਜ਼ਿਆਦਾ, ਕਹਿੰਦਾ ਜੀਜੇ ਮੈਂ ਕਰਕੇ ਮੈਂ ਕਿਹਾ ਚੱਲ ਮੈਂ ਜਾਣਾ ਸ਼ਾਹਕੋਟ ਨੂੰ। ਮੈਂ ਬਾਈ ਸਾਜਰੇ ਸਾਜਰੇ ਟਰੈਕਟਰ ਚੱਕਿਆ, ਦੇਖੋ ਟਰੈਕਟਰ ਤੇ ਬੈਠਾ ਮੈਂ ਵੀ ਸੁਬਾਹ ਸੁਬਾਹ ਸਾਜਰੇ ਟਰੈਕਟਰ ਚੱਕ ਕੇ ਮੈਂ ਕਿਹਾ ਵੀ ਨਹੀਂ ਚੱਲੀਏ, ਪਹਿਲਾਂ ਆਪਣਾ ਕੰਮ ਦੇਖੀਏ ਫੇਰ ਦੇਖਾਂਗੇ ਇਹਨੂੰ, ਵੀ ਉਹ ਨਾ ਖੜਨਾ, ਇਹ ਕੋਈ ਗੱਲ ਨਹੀਂ ਖੜ ਜੂਗੀ ਆਪਣੀ ਸੀਜ਼ਨ ਇੱਕ ਆਹ ਨਹੀਂ ਲੱਗੂਗਾ ਤਾਂ ਕੋਈ ਚੱਕਰ ਨਹੀਂ, ਉਹ ਮਾਲਕਾਂ ਦੀਆਂ ਮਸ਼ੀਨਾਂ ਨਾ ਖੜਨ ਹਨਾ। ਉਹਨਾਂ ਦੇ ਮਨ 'ਚ ਇਹ ਨਾ ਵੀ ਇਹ ਨਿੰਦਰ ਨੇ ਆਪ ਦੀ ਲੈ ਲਈ, ਸਾਡੇ ਨਹੀਂ ਘੱਟ ਧਿਆਨ ਹੋ ਗਿਆ ਨਾ, ਇਹ ਚੀਜ਼ ਨਹੀਂ ਹੋਣ ਦਊਂਗਾ। ਜਿੱਕਣਾ ਪਿਆਰ ਪਹਿਲਾਂ ਦਾ ਨਾ ਕੰਮ ਪਹਿਲਾਂ ਕਰਦਾ ਰਾ ਬਾਈ ਉਦਾਂ ਹੀ ਕਰੂੰਗਾ, ਇਹ ਤਾਂ ਗੱਲ ਬਸ ਤੇ ਬਾਹਰੇ ਆ। ਬਾਕੀ ਹੁਣ ਟਰੈਕਟਰ ਲੈ ਕੇ ਜਾ ਰਹੇ ਆ, ਚਾਰ ਦਾ ਕੰਮ ਕਰਾਂਗੇ ਸ਼ੁਰੂ ਇਹਦੇ ਨਾਲ। ਇਹਦੇ ਫਿਟਿੰਗ ਫੁਟਿੰਗ ਕਰਨੀ ਦੀ ਅਜੇ ਟੋਕਰੀ ਟਾਕਰੀ ਦੀ ਬੰਦਾ ਆਪਣਾ ਹਰਪ੍ਰੀਤ ਬਾਈ ਆ ਰੂਪੇ ਵਾਲਾ ਨਾ, ਉਹ ਕਹਿੰਦਾ ਵੀ ਜਿੱਕਣਾ ਮਰਜ਼ੀ ਕਰ ਤੂੰ, ਮੇਰਾ ਬਿਨਾਂ ਟੋਕਰੀ ਦੀ ਪਾ ਦੇ। ਮੈਂ ਕਿਹਾ ਚੱਲ ਪਾ ਦਿੰਦੇ ਆ ਤੇਰਾ ਬਿਨਾਂ ਟੋਕਰੀ ਦਾ ਭਾਈ। ਹੁਣ ਕਰਕੇ ਇਹਦਾ ਸਾਫ ਸਫਾਈ ਆ ਜਾਂ ਸਰਵਿਸ ਸਰਵਿਸ ਕਰਾ ਕੇ ਐਨ ਲਿਆਏ ਆ ਇਹਦੀ, ਤਿਆਰ ਪਿਆਰ ਕਰਾ ਕੇ ਇਹਨੂੰ। ਚਲੋ ਬਾਕੀ ਸਾਰਿਆਂ ਦਾ ਮੈਂ ਵੀਰੇ ਫੇਰ ਤਹਿ ਦਿਲੋਂ ਧੰਨਵਾਦ ਕਰਦਾ, ਬਹੁਤ ਤੁਹਾਡਾ ਲੱਖ ਲੱਖ ਸ਼ੁਕਰ ਸ਼ੁਕਰਾਨਾ ਕਰਦਾ, ਮਾਲਕ ਦਾ ਵੀ ਕਰਦਾ ਹਨਾ, ਮੇਰੇ ਵੀਰ ਦੇਖਣ ਵਾਲਿਆਂ ਦਾ ਵੀ ਕਰਦਾ ਵੀ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ ਨਾ ਇੱਕ ਮੈਨੂੰ ਆਮ ਜਿਹੇ ਬੰਦੇ ਨੂੰ। ਚਲੋ ਬਾਈ ਮਿਹਨਤ ਦਾ ਤੁਹਾਨੂੰ ਪਤਾ ਹੀ ਵੀ ਹੁਣ ਨਾ ਬਾਰਾਂ।
ਚੌਦਾਂ ਪੰਦਰਾਂ ਸਾਲ ਹੋ ਗਏ ਤੇ ਇਹੀ ਧੱਕੇ ਖਾਂਦੇ ਇਹੀ ਕੰਮ ਦੇ ਵਿੱਚ। ਚਲੋ ਆਏਂ ਆ ਵੀ ਚਲਾਉਣੀ ਮੇਰੀ ਉਹ ਮਾਲਕਾਂ ਨੇ ਆ ਬਾਈ, ਪੈਸਾ ਲਾਉਣੇ ਵਾਲੇ ਉਹ ਆ ਨਾ, ਵੀ ਚਲੋ ਵਿੱਚ ਐ ਮੇਰੀ ਚੱਲੀ ਜਾਊਗੀ, ਇੱਕ ਮੈਨੂੰ ਵੀ ਹੌਸਲਾ ਜਾਊਗਾ ਨਾ, ਚਲੋ ਮੇਰੇ ਘਰਦਿਆਂ ਨੂੰ, ਮੇਰੇ ਨਿਆਣਿਆਂ ਨੂੰ ਗਾਹਾਂ ਆਊਗਾ ਵੀ ਸਾਡੇ ਕੋਲ ਵੀ ਮਸ਼ੀਨ ਆ। ਐਂ ਕਹਿਣ ਵਾਲੇ ਹੋ ਗਏ ਨਾ ਵੀ ਸਾਡੀ ਵੀ ਆਪਦੀ ਵੀ ਹੈਗੀ ਇੱਕ ਮਸ਼ੀਨ, ਚਾਹੇ ਪੁਰਾਣੀ ਉਹ ਆ। ਚਲੋ ਚੱਲਦੇ ਆਂ ਵੀ ਸ਼ਾਹਕੋਟ ਨੂੰ, ਦਿਖਾਉਂਦੇ ਆ ਤੁਹਾਨੂੰ ਟਰੈਕਟਰ ਬਾਈ। ਝੋਟਾ ਤਿਆਰ ਹੋ ਕੇ ਆਪਣਾ ਆ ਗਿਆ ਦਾ, ਬਸ ਇਹਦੀ ਸਰਵਿਸ ਸਰਵਿਸ ਕਰਾਈ ਆ ਉੱਥੇ ਕੰਪਨੀ 'ਚ ਹਨਾ। ਮੰਨ ਲਓ ਇੱਕ ਦੋ 'ਚ ਜਿਵੇਂ ਆਪਣੇ ਮਸ਼ੀਨ ਭਾਰੀ ਆ ਪਿੱਛੇ, ਥੋੜਾ ਸਕੀਮ ਲਾਈ ਤੀ, ਪਰ ਉਹ ਸਕੀਮ ਜੈਕ ਲਾਉਣੇ ਤੇ ਉਰੇ ਵੀ ਨਾ ਜਿਵੇਂ ਲਿਫਟ ਤੇ ਲੋਡ ਪੈਂਦਾ, ਉਹ ਚੀਜ਼ ਲਵਾਉਣੀ ਤੀ, ਪਰ ਉਹ ਕੰਪਨੀ ਦੇ ਵਿੱਚ ਹੈ ਨਹੀਂ, ਉਪਲਬਧ ਨਹੀਂ ਹੈਗੀ। ਉਹ ਕਹਿੰਦੇ ਵੀ ਸਾਡੇ ਇਹਨੂੰ ਲੱਗਦਾ ਨਹੀਂ ਹੈਗਾ, ਵੀ ਕਿਤੇ ਬਾਹਰ ਕਰਾਉਣਾ ਪੈਣਾ। ਚਲੋ ਦੇਖਾਂਗੇ ਉਹ ਵੀ ਹੈ ਨਾ ਕਿਤੇ, ਯਾਨੀ ਜੈਕ ਜ਼ਰੂਰੀ ਆ। ਬਾਕੀ ਹੈ ਤਾਂ ਬਾਈ ਇਹ ਤਾਂ ਜਗਾੜੂ ਕੰਮ ਆ ਨਾ ਟਰੈਕਟਰ ਵਾਲਾ ਤਾਂ, ਮੈਂ ਦੇਖ ਲਿਆ ਇਹ ਇੰਨਾ ਬਹੁਤਾ ਐਕਸਪੋ, ਜਿਹੜੀ ਬੜੀ ਮਸ਼ੀਨ ਆ ਉਹ ਉਹ ਕੱਢਦੀ ਆ ਧੁੱਕੇ ਤਾਂ। ਬਾਕੀ ਆ ਦੇਖ ਲਓ ਅਠਾਰਾਂ ਦੇ ਟਾਇਰ ਝੋਟੇ 'ਚ ਰੈਡੀ ਹੋਇਆ। ਬੈਗ ਬਾਈ ਚੱਕ ਲਿਆ, ਹਫਤਾ ਹੋ ਗਿਆ ਬੈਗ ਬੰਨੇ ਨੂੰ। ਬਸ ਕਰਮਾਂ ਵਾਲਾ ਇਹ ਵੀ ਕਹਿੰਦਾ ਹੋਣਾ ਵੀ ਹਨਾ ਬੰਨ ਲਿਆ, ਚੱਕਦਾ ਹੈ ਨਹੀਂ। ਇਹ ਪੁੰਨੀ ਵਾਲਿਆਂ ਦਾ, ਪੁੰਨੀ ਵਾਲਿਆਂ ਦੀ ਕਿੱਟ ਆ। ਬਾਕੀ ਦਾ ਸਾਰਾ ਕੰਮ ਕੁੰਮ ਐਨ ਓਕੇ ਹੋ ਕੇ ਆ ਗਿਆ ਹੁਣ। ਹੁਣ ਇਹਨੂੰ ਪਾਵਾਂਗੇ ਲੋਡ ਤੇ। ਚਲੋ ਚੱਲਦੇ ਆਂ ਜੀ ਫਿਰ। ਹੁਣ ਬਸ ਆਪਾਂ ਕੰਪਨੀ 'ਚ ਤਾਂ ਨਿਕਲਿਆ ਹੋਇਆ, ਬਸ ਲੁਧਿਆਣਾ ਆਪਣੇ ਰਹਿੰਦਾ ਉਰੇ ਤੇ ਚੌਵੀ ਕਿਲੋਮੀਟਰ, ਥੋੜੀ ਵਾਟ ਰਹਿ ਗਈ, ਤੇ ਬਾਅਦ ਫਿਰ ਜਾ ਕੇ ਇਹਨੂੰ ਚਲਾਉਣਾ ਹੈ ਬਸ ਅੱਜ। ਉਹਦਾ ਹਰਪ੍ਰੀਤ ਬਾਈ ਨੂੰ ਅੱਜ ਕਰਨਾ ਵਿਹਲਾ, ਉਹਦੇ ਦੋ ਕਿੱਲਿਆਂ ਕਰਕੇ ਫਿਰ ਟੋਕਰੀ ਟੱਕਰੀ ਤੇ ਫਿੱਟ ਕਰਾਂਗੇ। ਨਾਲੇ ਹੋਰ ਵੀ ਇਹਦੇ ਇੱਕ ਦੋ ਜਗਾੜ ਜੇ ਲਾਉਣੇ ਆ ਨਾ। ਜਿਵੇਂ ਆਪਾਂ ਮਸ਼ੀਨ ਲੈਂਦੇ ਆ ਨਾ ਬਾਈ, ਇੱਕ ਗੱਲ ਦਾ ਜ਼ਰੂਰ ਰੱਖਿਓ, ਟਰੈਕਟਰ ਤੇ ਮਸ਼ੀਨ ਲਵਾਉਂਦੇ ਆ ਨਾ, ਜਿਹੜਾ ਹਾਈਡ੍ਰੋਲਿਕ ਜਾਂ ਟੋਕਰੀ ਵਾਲਾ ਤੇਲ ਆ, ਸਾਰਾ ਬਾਈ ਮਸ਼ੀਨ ਦੇ ਨਾਲ ਲਿੰਕਡ ਰੱਖਿਓ। ਇੱਕ ਗੱਲ ਮੈਂ ਤੁਹਾਨੂੰ ਲਾਜ਼ਮੀ ਕਹੂੰਗਾ, ਟਰੈਕਟਰ ਦੇ ਤੇਲ ਦੇ ਵਿੱਚ ਤੇਲ ਨਾ ਰਲਦਾ ਕਰਿਓ। ਹੁਣ ਸਾਡੇ ਇੱਕ ਨੇ ਹੋਇਆ ਨਾ, ਚਲੋ ਅਸੀਂ ਵੀ ਉਹ ਮਸ਼ੀਨ ਦੇ ਵਿੱਚ ਵੀ ਨਵੇਂ ਤੇ ਵੀ ਉਹ ਹੁਣ ਮਸ਼ੀਨ ਬਣਾਉਣੇ ਵਾਲਾ ਵੀ ਹੈ ਨਾ, ਉਹਨੂੰ ਵੀ ਚਲੋ ਐਤਕੀ ਉਹ ਬਣਾਈਆਂ, ਕਿਹੜਾ ਬਹੁਤ ਪੁਰਾਣੇ ਹੋ ਗਏ। ਹੈਪੀ ਬਾਈ ਆਪਣਾ ਵੀ ਜਦੋਂ ਟੋਕਰੀ ਚੱਕੀ ਜਾਂਦੀ ਆ ਬਾਈ ਹੈ ਨਾ, ਇਹਦਾ ਜਿਹੜਾ ਟਰਾਂਸਮਿਸ਼ਨ ਆ ਪਿੱਛੇ। ਹਾਂ ਲੁਧਿਆਣੇ ਪਹੁੰਚਣ ਵਾਲੇ ਹੀ ਆ ਬਾਈ, ਦਸ ਕੁ ਸਾਢੇ ਨੌ ਵਜੇ ਚੱਲਿਆ ਦਾ, ਪੌਣੇ ਕੁ ਨੌ, ਤਾਂ ਨੌ ਕੁ ਵਜੇ ਚੱਲਿਆ ਦਾ, ਲੁਧਿਆਣੇ ਪਹੁੰਚ ਗਿਆ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਭਾਜਣੇ ਵਾਲੀ ਤਾਂ ਨਾ। ਬਾਕੀ ਟਾਇਰ ਆ ਗੱਲੇ ਕੋਈ ਨਹੀਂ, ਬਾਕੀ ਹਾਈਵੇ ਰੋਡ ਆ। ਸਭ ਤੋਂ ਬੜੀ ਗੱਲ ਤਾਂ ਰੋਡ ਦੀ ਆ ਨਾ, ਰੋਡ ਚੰਗਾ ਹੋਵੇ ਤਾਂ ਟਰੈਕਟਰ ਦਾ ਬਾੜ ਆਪੇ ਨਿਬੇੜਦਾ ਜਾਂਦਾ। ਸਲਾਂਸਰ ਤੇ ਦੂਆ ਹੀ ਲਾਇਆ ਹੋਇਆ ਵਾ ਪਾਈਪ ਜਾਂ ਨਾ ਟੋਕਰੀ ਕਰਕੇ ਉਹੀ ਪਾਈਪ ਸਲਾਂਸਰ ਲੱਗਦਾ ਹੈ, ਬੜਕ ਬੜੀ ਮਾਰਦਾ, ਹਵਾ ਬਹੁਤ ਦੂਰ ਤੱਕ ਮਾਰਦਾ, ਉਹ ਤੱਕ ਹਵਾ ਮਾਰਦਾ। ਬਾਕੀ ਨਾ ਕਈ ਵੀਰਾਂ ਨੇ ਜਿਹੜੇ ਕਮੈਂਟ ਕਰੇ ਬਾਈ ਸੱਤ ਮਾਡਲ ਦੇ ਉੱਤੇ ਉੱਤੇ ਵਾਲੀ ਮਸ਼ੀਨ ਆ, ਬਾਈ ਸਾਰਾ ਤੁਹਾਨੂੰ ਮਾਡਲ ਵੀ ਦੱਸੋ, ਸਾਰਾ ਕੁਝ ਦੱਸੋ। ਜਿੱਦਣ ਆਪਣੇ ਮਸ਼ੀਨ ਤੇ ਸ਼ਾਹਕੋਟ ਪਹੁੰਚ ਗਈ ਹੈ ਨਾ, ਹੁਣ ਤਾਂ ਵੈਸੇ ਰਾਜੂ ਪਿੰਡ ਨੂੰ ਲੈ ਗਿਆ, ਕਹਿੰਦਾ ਜੀ ਮੈਂ ਕੱਲ੍ਹ ਨੂੰ ਸਾਰਾ ਕੰਮ ਕਰਕੇ ਆਪਣਾ ਨਿਬੇੜ ਕੇ ਨਾ ਸ਼ਾਹਕੋਟ ਨੂੰ ਲਿਆਉਂਗਾ। ਬਾਕੀ ਜੇ ਮੇਰਾ ਵੀਰ ਕੋਈ ਮੱਕੀ ਵਾਲਾ ਏਰੀਆ ਹੋਇਆ ਕਿਸੇ ਕੋਲੇ ਨਾ, ਸੌ ਡੇਢ ਸੌ ਕਿੱਲਾ ਇੱਕ ਜਗ੍ਹਾ ਹੀ ਹੋਇਆ ਇਕੱਠਾ, ਤਾਂ ਆਪਾਂ ਵੀਰੇ ਕਟਰ ਵੀ ਲੈ ਲਾਂਗੇ, ਕੋਈ ਗੱਲ ਨਹੀਂ, ਲੋਡ ਕਰਾ ਲਾਂਗੇ ਨਾ।
ਤੁਹਾਨੂੰ ਪਤਾ ਹੀ ਹੈ ਵੀ ਚਲੋ ਆ ਵੀ ਮਿਹਨਤ ਮੁਹਨਤ ਕਰੀ ਹੋਈ ਸੀ, ਜਿਹੜੇ ਚਾਰ ਪੈਸੇ ਜੁੜੇ ਨੇ ਇੱਧਰ ਖਰਚ ਲਏ, ਵੀ ਜੇ ਕਿਤੇ ਸੌ ਡੇਢ ਸੌ ਕਿੱਲਾ ਇਕੱਠਾ ਮਿਲ ਜਾਵੇ ਨਾ ਤਾਂ ਆਪਾਂ ਕਟਰ ਮੱਕੀ ਵਾਲਾ ਵੀ ਲੈ ਲੈਂਦੇ ਆ, ਤਿਆਰ ਕਰਵਾ ਲੈਂਦੇ ਆ। ਉਹ ਵੀ ਦੇਖ ਲਾਂਗੇ ਵੀ ਕਿਹੜੀ ਕੰਪਨੀ ਆਪਾਂ ਨੂੰ ਹਨਾ ਵਧੀਆ ਉਹਦੇ ਨਾਲ ਦਿੰਦੀ ਆ, ਉਹ ਕੰਪਨੀ ਦਾ ਆਪਾਂ ਕਟਰ ਵੀ ਲੈ ਲਾਂਗੇ। ਚਲੋ ਚੱਲਦੇ ਆ ਜੀ ਫਿਰ ਹੁਣ, ਪਰ ਲੇਟ ਹੋਈ ਜਾਂਦੇ। ਹਰਪ੍ਰੀਤ ਬਾਈ ਦੇ ਦੋ ਤਿੰਨ ਫੋਨ ਆਲੇ ਵੀ ਕਿੱਥੇ ਆ ਗਿਆ। ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ ਜਾ ਕੇ ਲੁਧਿਆਣਾ ਟੱਪ ਕੇ। ਬਾਈ ਪਹੁੰਚ ਗਏ ਸ਼ਾਹਕੋਟ, ਇੱਥੇ ਆ ਗਿਆ ਦਾ ਟਾਈਮ ਜੇ ਨਾਲੇ ਜਿੱਦਾਂ ਵੀ ਮਸ਼ੀਨ ਕੋਲੇ ਪਹੁੰਚ ਗਿਆ, ਸਿੱਧਾ ਹੀ ਮਸ਼ੀਨ ਦੇ ਲਾਗੇ ਤੇ ਨਾ। ਮੈਂ ਕਿਹਾ ਹੁਣ ਸਮਾਨ ਲਿਆ ਕੇ ਫਿਟਿੰਗ ਕਰੀਏ ਸ਼ੁਰੂ ਇਹਦੀ ਨਾ। ਹੁਣ ਤੁਹਾਨੂੰ ਪਤਾ ਬਾਬੇ ਦੀ ਕਿਰਪਾ ਕਰ ਤਿੰਨ ਹੋ ਗਈਆਂ, ਇਹ ਆਪਣੀ ਰਾਣੀ ਨੰਬਰ ਇੱਕ, ਫਿਰ ਦੋ ਵਾੜਾਂਗੇ ਰਿਪੇਅਰ ਦੇ ਨਾ, ਫਿਰ ਲਾਵਾਂਗੇ ਤਿੰਨ ਨੰਬਰ। ਬਾਕੀ ਨੇਰਖਾਨਾ ਚੱਲ ਪਿਆ, ਮੈਂ ਕਹਿੰਦਾ ਰੱਬਾ ਪਾ ਦੇ ਥੋੜਾ ਜਿਹਾ, ਗਰਮੀ ਨੇ ਬਾਈ ਅੱਤ ਕਰਾਈ ਪਈ ਆ। ਵੀ ਤੁਸੀਂ ਹਨਾ ਦੇਖਿਆ ਟਰੈਕਟਰ ਲੈ ਕੇ ਆਇਆ, ਮੈਨੂੰ ਪਤਾ ਬਾਈ ਦੁਪਹਿਰੇ ਇੱਕ ਤਾਂ ਟੈਂਪਰੇਚਰ ਉੱਪਰ ਤੇ ਛਿਆਲੀ ਸੰਤਾਲੀ ਡਿਗਰੀ, ਉਧਰ ਬਾਈ ਟਰੈਕਟਰ ਛੱਡਦਾ ਚਾਲੀ ਪੰਤਾਲੀ ਡਿਗਰੀ ਦਾ, ਮੂਹਰੇ ਦੇ ਪੰਜ ਜ਼ਿਆਦਾ ਸੇਕ ਆਉਂਦਾ ਉੱਪਰ। ਮੈਂ ਕਹਿੰਦਾ ਵੀ ਪੁੱਛੋ ਨਾ ਕੁਛ, ਧੂੰਆਂ ਕਰਤਾ ਟਰੈਕਟਰ ਨੇ ਅੱਜ। ਕਿਉਂ ਐ ਬਾਈ ਗਰਮੀ ਹੈ ਨਜਾਇਜ਼ ਆ ਹਨਾ। ਅੱਜ ਫਿਰ ਮਸ਼ੀਨ ਕੋ ਆ ਕੇ ਇਹਦਾ ਗੇਅਰ ਗੂਰ ਹਨਾ ਦੇਖਣਾ ਤਾਂ, ਇਹਦੇ ਗੇਅਰ 'ਚ ਇੱਕ ਤਾਂ ਥੋੜੀ ਜਿਹੀ ਪਲੇ ਜੀ ਦੀ ਇੱਕ ਵੈ ਦੋ ਇੱਕ ਦੋ ਬੈਰਿੰਗਾਂ 'ਚ ਉਹ ਖੋਲ੍ਹਿਆ ਆਉਂਦੀ ਸਾਰੇ ਖੋਲ ਕੇ ਫਿਰ ਟਰੈਕਟਰ ਤੇ ਲੱਗੇ ਹੋਏ ਆ ਕਸਣ ਨਾਲ ਦੀ ਨਾਲੇ। ਟਰੈਕਟਰ ਵੀ ਕੋਲੇ ਖੜਾਇਆ, ਮਸ਼ੀਨ ਤਾਂ ਪਾਤੀ, ਮਗਰ ਤੁਹਾਨੂੰ ਪਤਾ ਹੀ ਆ ਨਾ ਬੈਕ ਪੁੱਠਾ ਸਟੀਅਰਿੰਗ ਆ ਜਿਹੜਾ ਉਹ ਵੀ ਨਾਲ ਕਸਣਾ ਪੈਂਦਾ। ਫਿਰ ਸਿੱਧੇ ਨਾਲ ਚੱਲੇ ਤੇ ਪਹਿਲਾਂ ਪਾਉਣ, ਫਿਰ ਮੈਂ ਕਿਹਾ ਯਾਰ ਨਿਬੜਨਾ ਤਾਂ ਹੈ ਨਹੀਂ ਇਹਦਾ, ਦੋ ਕਿੱਲੇ ਦੇ ਤਿੰਨ ਵੱਜ ਗਏ ਮੈਨੂੰ ਆਉਂਦੇ ਨੂੰ, ਚਾਰ ਵੱਜ ਗਏ ਚਾਹ ਚੂਹ ਪੀਂਦੇ ਨੂੰ। ਮੈਂ ਕਿਹਾ ਵੀ ਨਹੀਂ ਛੱਡ ਪਰੇ, ਹੁਣ ਕੱਲ ਨੂੰ ਸਵੇਰੇ ਮੂਰਤ ਕਰਾਂਗੇ ਨਾ ਬਾਬੇ ਦਾ ਨਾਮ ਲੈ ਕੇ। ਬਾਕੀ ਬਈ ਪਹੁੰਚ ਗਏ ਤੇ ਵਧੀਆ ਟਾਈਮ ਗੱਲ ਦਿਖਾਉਂਦੇ ਆ ਤੁਹਾਨੂੰ ਹੁਣ, ਨਾਲੇ ਮਸ਼ੀਨ ਦਿਖਾਉਂਦੇ ਆ, ਨਾਲੇ ਦਿਖਾਉਂਦੇ ਆ ਟਰੈਕਟਰ। ਕਾਲੇ ਦੇ ਫਾਰਮ ਤੇ ਖੋਲੀ ਹੋਈ ਆ। ਵੈਸੇ ਦਿਨ ਚ ਤਾਂ ਬਾਈ ਉਰੇ ਗਰਮੀ ਆਟੋਮੈਟਿਕ ਹੋਣੀ ਆ ਨਾ। ਆਹ ਦੇਖ ਇੱਧਰ ਵੀ ਮੱਕੀ, ਇੱਧਰ ਵੀ ਮੱਕੀ, ਇੱਧਰ ਵੀ ਮੱਕੀ, ਸਾਰੇ ਚਾਰੇ ਪਾਸੇ ਮੱਕੀ, ਵਿਚਾਲੇ ਖੂਹ, ਵਿਚਾਲੇ ਖੂਹ ਮੋਟਰ, ਫਾਰਮ ਬਣਿਆ ਹੋਇਆ ਕਾਲੇ ਸਰਪੰਚ ਦਾ। ਤਾਂ ਇੱਥੇ ਆਪਣੇ ਬੰਦੇ ਰਿਪੇਅਰ ਲੱਗੇ ਹੋਏ ਦੁਕਾਨਾਂ, ਤੁਹਾਨੂੰ ਪਤਾ ਹੀ ਉਦੋਂ ਸ਼ੁਰੂਆਤ ਜੀ ਕਰ ਗਿਆ ਤਾਂ ਕਰਨੇ ਤੋਂ ਬਾਅਦ ਇਹਨਾਂ ਨੇ ਵਧੀਆ ਪੱਟ ਲਈ ਮਸ਼ੀਨ, ਖਾਲੀ ਕਰ ਲਈ, ਸਾਰੀ ਤਸੱਲੀ ਨਾਲ ਕਰੀ ਐਨ ਪੂਰੀ ਜਿਹਨੂੰ ਕਹਿ ਦਈਏ। ਉਹਦੇ ਬਾਅਦ ਸਟਾਫ ਕਰਾਉਣਾ, ਤੁਹਾਨੂੰ ਪਤਾ ਵੀ ਮੱਕੀ ਤੇ ਬਾਈ ਚੱਲਣੀ ਆ ਤਾਂ ਧੱਕਾ ਤਾਂ ਮਸ਼ੀਨ ਦਾ ਹੋਣਾ ਹੀ ਆ। ਬਾਕੀ ਇਹ ਤਿੰਨ ਤਾਂ ਪਿਛਲੇ ਸਾਲ ਤੋੜੇ ਦਿੱਤੇ, ਤੁਸੀਂ ਦੇਖੀ ਹੋਣੀ ਵੀਡੀਓ ਨਾ, ਦੋ ਪੁਰਾਣੇ ਆ, ਤਿੰਨ ਨਵੇਂ ਆ। ਵੀ ਇਹ ਤਾਂ ਲਾਏ ਸੀ ਜਦੋਂ ਹੁਣ ਚੈਨਾ ਚੂਨਾ ਕੱਢ ਕੇ ਨਾ ਮੋਲੀ ਉਹਨਾਂ ਨੇ ਧੋ ਕੇ ਬਣਾਈ ਪਿਆ ਰਾਣੀ ਸੰਦਰਾ ਐਨ ਫੁੱਲ ਵਰਗੀ ਐਨ ਕਰਨ ਲਾਈ ਪਿਆ ਲਿਸ ਲਿਸ। ਬੱਪੂ ਕਿੱਦਾਂ?
ਠੀਕ ਹੈ ਜੀ, ਬਸ ਵਧੀਆ ਜੀ।
ਹਾਂ ਉੱਚੀ ਬੋਲਿਆ ਕਰ, ਢਿੱਲਾ ਜਿਹਾ ਕਰ, ਦਿਲ ਨਹੀਂ ਲੱਗਿਆ?
ਉਹ ਵਧੀਆ ਲੱਗਿਆ ਦਿਲ ਪੂਰਾ।
ਹੈਂ ਦਬਾਬੇ 'ਚ ਲੱਗ ਗਿਆ ਦਿਲ?
ਹਾਂ ਲੱਗਿਆ ਜੀ।
ਲਾਲੀ ਕਿੱਥੇ ਚਲ ਗਈ ਤੇਰੀ?
ਕਿਆ ਕਰੀਏ, ਲੰਘ ਗਈ ਕਿਤੇ, ਕਿਆ ਪਤਾ ਕਿਤੇ ਲੰਘ ਗਈ।
ਹੋਰ ਠੀਕ ਆ ਬਾਪੂ?
ਬਸ ਵਧੀਆ ਜੀ।
ਹੂੰ ਦਿਲ ਲੱਗ ਗਿਆ, ਵਧੀਆ ਏਰੀਆ ਹੋਊਗਾ।
ਹਾਂ ਲੱਗਿਆ ਪੂਰਾ। ਹਾਂ ਵਧੀਆ।
ਮੋਟਰ ਤੇ ਵਧੀਆ ਰਹਿ ਗਏ ਨਜ਼ਾਰੇ ਆ ਬਾਜਾ, ਜਿਹੜੇ ਹਿਸਾਬ ਨਾਲ ਗਰਮੀਆਂ ਟੀਨਾਂ 'ਚ ਤਾਂ ਮਰ ਜਾਣਾ ਤਾਂ ਆਪਾਂ ਥੱਲੇ।
ਹਾਂ ਜੀ ਸਹੀ ਗੱਲ ਆ, ਸਹੀ ਗੱਲ ਆ।
ਹੈਂ ਹਾਂ ਹੋਰ ਖਿੱਚੀ ਜਾਂਦੇ ਕੰਮ, ਪੱਟਤਾ ਗੇਰ
ਮਾਂ ਜੀ ਖਿੱਚੀ ਜਾਂਦੇ। ਹਾਂ ਜੀ ਪਾ ਪੜਦਾ।
ਪੱਟਤਾ।
ਹਾਂ ਜੀ।
ਅੜਦਾ ਨਹੀਂ ਵੀ ਸ਼ਿਮਲੇ ਵਾਲਾ ਮੁੰਡਾ ਠੰਡ ਚ ਆਇਆ ਹੈ ਬਾਈ। ਸ਼ਿਮਲਾ ਦਾ ਪਿੰਡ ਪੱਪੂ, ਸ਼ਿਮਲਾ ਕਿਹੜੇ ਪਿੰਡ ਆ ਤੇਰਾ? ਇਹ ਕਿਹੜਾ ਏਰੀਆ?
ਖਾਸ ਹੀ ਸ਼ਿਮਲਾ ਮੇਰਾ।
ਖਾਸ ਹੈ ਸ਼ਿਮਲਾ, ਭਾਈ ਭੂਈ ਰਹਿੰਦੇ ਆ ਉੱਥੇ ਹੈਂ।
ਹਾਂ ਜੀ। ਹਾਂ ਜੀ ਭਾਈ।
ਠੀਕ ਆ ਠੀਕ ਆ। ਹੋਰ ਧੋਤੀ ਫੇ ਗੱਲ ਹੈ ਬਣਾਤੀ ਹੈ ਨਾ ਗੱਲ ਧੋਤੀ ਵੀ ਤੈਨੂੰ ਕਹੇ ਸਟਿੱਪਣੀ ਵੀ ਲਾ ਲੈਣੀ ਦੀ ਆਹ ਹੈਂ, ਸਟਿੱਪਣੀ ਲਾ ਦੇਣੀ ਦੀ।
ਬਾ ਵਧੀਆ। ਹਾਂ।
ਇਹ ਸਟਿੱਪਣੀ ਇਹ ਮਸ਼ੀਨ ਦਾ ਟਾਇਰ ਆ, ਸਟਿੱਪਣੀ ਉਹ ਨਵੀਂ ਪਰਲੇ ਪਾਸੇ ਉਹ ਲਾਉਣੀ ਆ ਜੇ ਲਾਉਣੀ ਆ ਮਸ਼ੀਨ ਨੂੰ। ਆਪਣਾ ਤਾਂ ਏਸੀ ਵਾਲੀ ਸਟਿੱਪਣੀ ਆ, ਇਹਦੇ ਨਾਲ ਤਾਂ ਐ ਨਹੀਂ ਇਹ ਵੀ ਕਰ ਲੈਣੀ ਆਪਾਂ ਨੇ ਸਟਿੱਪਣੀ। ਪੱਪੂ ਦੇਖੀ ਕਿਤੇ ਅੰਬ ਜਿਹੇ ਟੁੱਟ ਕੇ ਗਿਰ ਜਾਵੇ, ਇੱਧਰ ਨੂੰ ਹੋ ਜਾ। ਐ ਖਾਸਾ ਝੂਲੇ ਜੇ ਖਾਂਦਾ। ਬਾਕੀ ਇਹਦੀ ਫਿਟਿੰਗ ਲੱਗੇ ਹੋਏ ਆ ਕਰਨਾ, ਜਿੰਨੀ ਕੁ ਨਾ ਅੱਜ ਹੁੰਦੀ ਆ ਹੁੰਦੀ ਆ, ਫਿਰ ਨਹੀਂ ਕੱਲ ਨੂੰ ਛਤਰੀ ਟੋਕਰੀ ਟੋਕਰੀ ਜਿਹਦੇ ਕੱਲ ਨੂੰ ਲਾਵਾਂਗੇ। ਹੁਣ ਅੱਜ ਤਾਂ ਵੈਸੇ ਟਾਈਮ ਲੱਗਣਾ ਨਹੀਂ ਹੈਗਾ। ਹਾਂ ਮਨੀ ਰਹਿਣ ਦੇ ਬਸ, ਸਤਿ ਸ੍ਰੀ ਅਕਾਲ।
ਜੀ।
ਕਿੱਦਾਂ ਰਹਿਣ ਦੇ ਇਹਨੂੰ ਖੋਲਣ ਨੂੰ ਬਸ ਇੱਕ ਨਾ ਕਿਉਂ ਛੱਡ ਪਰ ਲੱਗ ਗਿਆ ਪਤਾ ਹੁਣ।
ਬਸ ਠੀਕ ਆ, ਠੀਕ। ਬਸ ਥੋੜਾ ਹੋ ਗਿਆ, ਲੱਗ ਗਿਆ।
ਹੋਰ ਇੱਕ ਤਾਂ ਪਾਈਪ ਪੂਪ ਜੇ ਲਾਉਣੇ ਆ ਇਹਦੇ ਤੇਲ ਵਾਲੇ, ਇਹਦੇ ਟਾਪੇ ਟੂਪੇ ਜੇ ਬੜੇ ਲੱਗੇ ਹੋਏ ਆ, ਪਤਾ ਨੀ ਲੱਗਦਾ ਕਿੱਧਰ ਨੂੰ ਪਾਈਪ ਕਿਹੜੀ ਜਾਂਦੀ ਆ।
ਅੰਬ ਵੀ ਡਿੱਗਣ ਲੱਗ ਗਏ ਆ।
ਹਾਂ
ਮੇਰੇ ਹਵਾ ਨਾਲ ਅੰਬ ਵੀ ਡਿੱਗਣ ਲੱਗ ਗਏ ਆ।
ਹਾਂ ਅੰਬ ਲੱਗੇ ਹੋਏ ਆ। ਚੱਲ ਬਾਹਰ ਆ, ਚੱਲਦੀ ਕਰ ਲਾ ਮਗਰ ਮਗਰ ਵਾਲੀ, ਬਾਕੀ ਕੱਲ ਨੂੰ ਦੇਖ ਟੋਕਰੀ ਟਾਕਰੀ ਕੱਲ ਨੂੰ ਲਾ ਲਾਂਗੇ। ਹਾਂ ਮੋਲੀ, ਮੋਲੀ ਦਾ ਕੱਪੜਿਆਂ ਦੀ ਬਾਹਰ ਆ, ਇੰਨੀ ਗਰਮੀ ਆ।
ਬਹੁਤ ਬਹੁਤ ਜ਼ਿਆਦਾ।
ਹਾਂ ਆ ਦੇਖ ਲੈ ਮਾਲਕ ਨੇ ਸੁਣ ਲਈ ਤੁਹਾਡੀ, ਲਿਆ ਤਾਂ ਨੇਰ ਝੱਖੜ ਹੈ।
ਆਦਾ ਲਾਇਆ ਪਿਆ ਨਹੀਂ ਰੱਖਿਆ ਹੋਇਆ।
ਹੈਂ ਬਾਕੀ ਬਈ ਗਰਮੀ ਹੈ ਹੀ, ਇਹ ਏਰੀਆ ਜ਼ਿਆਦੇ ਆ ਥੋੜੀ ਜਿਹੀ ਮੋਲੀ ਹੈ ਨਾ, ਮੱਕੀ ਕਰਕੇ ਆ। ਦੇਖੀ ਕਿਆ ਗਿਆ ਹੋ ਗਿਆ,
ਆਪ ਤਾਂ ਗਿਰਦੇ ਨਹੀਂ।
ਟਾਣੇ ਸੁੱਕੇ ਟਾਣੇ ਗਿਰਦੇ ਟੁੱਟ ਕੇ ਨਾ।
ਮੈਂ ਤਾਂ ਗਿਰਦੀ ਨਾ ਦੇਖੀ ਬੈਠੀ
ਹੂੰ ਆ ਲੱਕੜੀ ਜਿਹੀਆਂ ਗਿਰਦੀਆਂ। ਬਾਕੀ ਉਰੇ ਵਧੀਆ ਰਹਿ ਗਏ ਨਜ਼ਾਰੇ ਚ ਰਹਿ ਗਏ, ਸ਼ੈੱਡ 'ਚ ਮਰ ਜਾਣਾ ਤਾਂ ਆਪਾਂ ਨੇ।
ਬਹੁਤ ਵਧੀਆ ਹੁੰਦਾ ਜੀ, ਬਹੁਤ ਵਧੀਆ।
ਹੈਂ ਹਾਂ ਬਾਕੀ ਬਈ ਟਰੈਕਟਰ ਦੀ ਹੈ ਨਾ ਮੱਕੀ ਤੇ ਜ਼ੋਰ ਲੱਗਦਾ ਪੂਰਾ। ਤੁਸੀਂ ਐ ਹਿਸਾਬ ਲਾ ਲਓ ਵੀ ਟਰਬੋ ਵਾਲੀ ਜਿਹੜੇ ਹੋਰ ਕਿਤੇ ਚਲਾਇਆ ਹੀ ਨਾ, ਭੱਠੀ ਦੇਖ ਲਓ ਤੁਸੀਂ, ਰੰਗ ਬਦਲਿਆ ਪਿਆ ਭੱਠੀ ਦਾ ਵੀ, ਵੀ ਫੁੱਲ ਲੋਡ 'ਚ ਚੱਲਦਾ ਇਹ ਵੀ। ਝੋਟਾ ਹੀ ਟਰੈਕਟਰ ਮੱਕੀ ਦੇ ਨਾ ਕਰ ਸਕਦਾ, ਬਾਕੀਆਂ ਵੀ ਮੱਕੀ ਬਈ ਹੋਰ ਏਰੀਆ ਦੇ ਵਿੱਚ ਹੈਗੀ ਆ ਮੱਕੀ ਆ ਨਾ, ਆਪਣੇ ਸਾਡੇ ਏਰੀਏ ਪਿੰਡਾਂ ਕਨੀ ਵੀ ਮੱਕੀ ਬਥੇਰੀ ਆ ਅਚਾਰ ਵਾਲੀ, ਪਰ ਜਿਹੜੀ ਜਲੰਧਰ ਏਰੀਆ ਵਾਲੀ ਮੱਕੀ ਹੁੰਦੀ ਆ ਨਾ ਬਾਈ, ਇਹਦਾ ਤਾਂ ਰਿਕਾਰਡ ਤੋੜਿਆ ਕੰਮ ਆ। ਟਾਂਡਾ ਦੇ ਲਓ ਬਾਈ ਕਿਹੋ ਜਿਹਾ। ਟਰੈਕਟਰ ਨਹੀਂ ਵਿੱਚ ਚੱਲਦਾ ਨਾ ਮਸ਼ੀਨ ਚੱਲਦੀ ਦਿਖਣੀ ਆ। ਜਿੱਦਾਂ ਚੱਲਣੀ ਆ ਨਾ ਤੈਨੂੰ ਮੈਂ ਦਿਖਾਊਂਗਾ ਵੀ ਨਾ ਵਿੱਚ ਮਸ਼ੀਨ ਦਿਖਦੇ ਨਾ ਵਿੱਚ ਦਿਖਦਾ ਟਰੈਕਟਰ। ਇਹਦੇ ਤਾਂ ਦਿਖਣੇ ਕੀ ਆ, ਮਸ਼ੀਨ ਤਾਂ ਇਹਦੇ ਨਾਲੋਂ ਕਿਤੇ ਉੱਚੀ ਆ। ਬਸ ਇਹਦੀ ਹੁਣ ਕੱਲ ਨੂੰ ਵੀ ਹਨਾ ਮੂਰਤ ਇਹਦਾ ਕਰ ਦਾਂਗੇ। ਇਹਦੇ ਇਹਦੀ ਵੀ ਐਤਕੀ ਥੋੜੇ ਟਾਇਰ ਟੂਰ ਜੇ ਲਵਾਏ ਆ। ਨਹੀਂ ਅੱਗੇ ਨਾ ਕਿਆ ਹੁੰਦਾ, ਲਿਫਟ ਤੇ ਸਿੱਧਾ ਹੀ ਵਜਨ ਚੱਲਦਾ ਤਾ, ਹੁਣ ਤਾਂ ਚਲੋ ਟਾਇਰ ਤੋਂ ਉੱਪਰ ਚੱਕੇ ਹੋਏ ਆ। ਜਦੋਂ ਮੰਨ ਲਓ ਹੁਣ ਖੇਤ ਦੇ ਵਿੱਚ ਜਾ ਕੇ ਚਲਾਉਣੀ ਆ ਤਾਂ ਬਾਈ ਆਹ ਟਾਇਰ ਥੱਲੇ ਲਾ ਕੇ ਚਲਾਇਆ ਕਰਾਂਗੇ। ਅੱਗੇ ਅਸੀਂ ਨਾ ਇੱਕ ਦੋ ਵਾਰ ਨੁਕਸਾਨ ਕਰਾ ਲਿਆ, ਕਿਉਂ ਹੁੰਦਾ ਕੁਛ ਨਹੀਂ, ਮਾੜੇ ਰਿੰਗ ਜਿਹੀ ਪਾੜਦੇ ਆ ਨਾ। ਪੱਚੀ ਕੁਆਂਟਲ ਦੀ ਵੈਸੇ ਲਿਫਟ ਕੁਐਸਟ ਤਾਂ ਹੈਗੀ ਆ, ਹੁਣ ਸਤਾਰਾਂ ਅਠਾਰਾਂ ਕੁਆਂਟਲ ਦੀ ਮਸ਼ੀਨ ਆ। ਜਦ ਬਾਈ ਮੱਕੀ ਦੇ ਵਿੱਚ ਬੈੱਡ ਤੇ ਕਿਤੇ ਝੂਟਾ ਝਾਟਾ ਵੱਜਦਾ ਤਾਂ ਸਮਝ ਲਓ ਵੀ ਇਹਦਾ ਚੌਂਤੀ ਕੁਇੰਟਲ ਦਾ ਫੇਰ ਵਜਨ ਹੋ ਜਾਂਦਾ ਨਾ, ਉਹਦੇ ਕਰਕੇ ਫੇਰ ਕੀ ਇਹਦੇ ਟਾਇਰ ਟੂਰ ਲਵਾ ਕੇ ਐਨ ਵਧੀਆ ਰੈਪੀ ਬਾਈ ਨੇ ਆਪਣੇ ਨਾ ਤਸੱਲੀ ਨਾਲ ਬਾਈ ਗਾਰੰਟੀ ਦੇ ਵਿੱਚ ਕਹਿ ਦਈਏ, ਜਿਹੜੀ ਅੱਗੇ ਨਾ ਮਸ਼ੀਨ ਦੀ ਬਣਾਵਟ ਤੇ ਉਹ ਸਾਰੀ ਉਹਨੇ ਆਪਣੇ ਨਵੇਂ ਮਾਡਲ ਦੇ ਵਿੱਚ ਕਰਕੇ ਬਹੁਤ ਵਧੀਆ, ਜੇ ਕਹਿ ਦਈਏ ਨਾ ਆਪਾਂ ਬਾਈ ਗਾਰੰਟੀ ਮਾਨ ਕੰਮ ਕਰਨੇ ਦੇ ਮਾਮਲੇ ਦੇ ਵਿੱਚ ਤਾਂ ਇਹਦੇ ਨਾਲ ਉੱਪਰ ਸਰਵਿਸ ਨਹੀਂ ਹੈਗੀ ਕਿਤੇ। ਇਹ ਤਾਂ ਮੈਂ ਹੁਣ ਵੀ ਕਹਿਣਾ, ਬਾਈ ਨੇ ਨਾਂ ਲਿਖਿਆ ਨਾ, ਮਸ਼ੀਨ ਉੱਥੇ ਖੜੀ ਰਹੀ ਆ ਮਹੀਨਾ ਡੇਢ ਮਹੀਨਾ, ਨਾਂ ਲਿਖਿਆ ਆਪਣਾ ਵੀ ਪਤਾ ਲੱਗ ਜਾਂਦਾ ਨਾ ਫਲਾਣੇ ਬੰਦੇ ਦੀ ਮਸ਼ੀਨ ਆ ਨਾ। ਬਾਕੀ ਤੁਹਾਨੂੰ ਪਤਾ ਝੋਟੇ ਦੀ ਮਾੜੀ ਮੋਟੀ ਸਰਵਿਸ ਸਰਵਿਸ ਹੋਰ ਰੱਲਾ ਭੱਬਾ ਕਰਾ ਕੇ ਇਹ ਵੀ ਕਰਤਾ ਰੈਡੀ। ਉਧਰ ਮਸ਼ੀਨ ਦਾ ਦਿਖਾਉਣਾ ਤੁਹਾਨੂੰ ਕਿੱਥੇ ਕਿ ਤੱਕ ਪਹੁੰਚਿਆ ਕੰਮ। ਕੱਲ ਨੂੰ ਸਮਾਨ ਲੈਣ ਜਾਵਾਂਗੇ ਇਹਦਾ। ਬਸ ਕਰ ਰੱਬਾ ਮੀਂਹ ਪਾ ਦੇ ਹੁਣ, ਠੰਡਾ ਕਰ ਦੇ ਥੋੜਾ ਜਿਹਾ। ਅੱਜ ਤਾਂ ਮੈਂ ਵੀ ਬ੍ਰਾਂਚ ਮੌਲੀ ਨੂੰ ਕਹੀ ਜਾਂਦਾ ਧੋਣ ਗਿਆ ਮਸ਼ੀਨ। ਮੌਲੀ ਐ ਦਿਲਾ ਚਮਕਣ ਲੱਗ ਗਈ ਆ ਨਾ ਓਏ, ਮੈਂ ਧੋਣ ਗੱਲ। ਹਾਂ ਬਾਕੀ ਹਾਂ ਹਾਂ ਬਾਕੀ ਤਾਂ ਗੇਅਰ ਖੋਲਿਆ ਇਹ ਜਿਹੜੀ ਜਿਹੜੀ ਗਿਆ ਇੱਕ ਇੱਕ ਤਾਂ ਆਪਣੇ ਐਕਸਲ ਵਾਲੇ ਬੈਰਿੰਗ 'ਚ ਥੋੜੀ ਸਾਫ ਸ਼ਾਫਟ ਵਾਲੇ ਬੈਰਿੰਗ 'ਚ ਹੈਗੀ ਦੀ ਢਿੱਲ ਜੀ।
ਬਹੁਤ ਗੰਦ ਬਣਿਆ, ਬਹੁਤ ਗੰਦ ਬਣਿਆ।
ਮੈਂ ਕਿਹਾ ਚੱਕ ਦੇ ਹੁਣ, ਘੈਂ ਘੈਂ ਜੀ ਹਟਾਉਣੀ ਹੈ ਇਹਦੀ, ਜਿਹੜੀ ਘੈਂ ਘੈਂ ਜੀ ਕਰਦੀ ਹੈ ਨਾ ਮੋਲੀ, ਇਹ ਹਟਾਉਣੀ ਹੈ ਇਹਦੀ ਉਹ।
ਹਾਂਜੀ ਹਾਂ ਜੀ ਹਾਂ, ਤਾਂ ਤਾਂ ਖੁੱਲਿਆ ਗੇਰ ਹੁਣ
ਹਾਂ ਆ ਜਾਣਾ ਕੱਲ ਨੂੰ, ਰਾਜੂ ਨੇ ਵੀ ਆ ਜਾਣਾ ਪਰਸੋਂ ਨੂੰ ਤਾਂ ਆਪਾਂ ਲੀਵਰ ਲਾਉਣਾ ਇਹਦਾ।
ਉਹ ਕੋਈ ਨਹੀਂ ਲੱਗ ਜੂਗਾ ਹੀ ਲੱਗ ਜੂਗਾ।
ਹਾਂ ਕੱਲ ਨੂੰ ਤੇਰੇ ਗੁਟਕੇ ਪਾਉਣੇ ਤੇ ਬਾਈ, ਨਹੀਂ ਤਾਂ ਸਟਾਪ ਕਰ ਕਰ ਦੇਣਾ। ਮੈਂ ਟਾਈਮ ਜੇ ਲਿਆ ਗਿਆ ਤਾਂ ਫਿਰ ਮੈਂ ਕਿਹਾ ਗੁਟਕੇ ਫਿਰ ਪਾਏ ਦਿੰਦੇ ਆ ਨਾ। ਇੱਕ ਕਲੱਚ ਵਾਲੀ ਸ਼ਾਫਟ ਬਾਹਰ ਕੱਢੀ ਵੀ, ਇਹ ਦੇਖਣਾ ਬਲ ਬੁਲ ਇਹਦਾ। ਬਾਕੀ ਹੋਰ ਫੇਰ ਹੋਰ ਮੋਲੀ ਕਿਆ ਸੀ ਸੀਜ਼ਨ ਦੇ ਵਿੱਚ ਵੈਸੇ ਦਿੱਕਤ ਆਪਾਂ ਨੂੰ ਕੋਈ ਨਹੀਂ ਆਈ ਹੈ ਨਾ।
ਮੈਂ ਫਿਰ ਤੇ ਚਾਬੀ ਵੀ ਨਾ ਦੇਖੇ ਨੇ।
ਹਾਂ ਬਸ ਆਹੀ ਤਾਂ ਚੱਲ ਵੀ ਗੇਅਰ ਦੀ ਤਸੱਲੀ ਹੋ ਜੂ ਨਾ, ਘੈਂ ਭੈਂ ਜੀ ਕਰਦਾ ਰਹਾ ਉਹ ਹਟ ਜੂਗਾ। ਬਾਕੀ ਗਰਾਰੀਆਂ ਗਰੂਰੀਆਂ ਤਾਂ ਸਾਰੀਆਂ ਓਕੇ ਨਿਕਲੀਆਂ, ਕੋਈ ਹਜੇ ਤੱਕ ਤਾਂ ਮਿਸਟੇਕ ਨਹੀਂ ਹੈਗੀ। ਇੱਕ ਦੋ ਕੁ ਬੈਰਿੰਗਾਂ ਬਸ ਉਹ ਕਲੱਚ ਸ਼ਾਫਟ ਵਾਲੇ ਬੈਰਿੰਗਾਂ ਜਿਹੜੇ ਉਹ ਢਿੱਲੇ ਹੋਣ ਕਰਕੇ ਨਾ ਵੀ ਜਿਹੜੀ ਆਵਾਜ਼ ਜੀ ਕਰਦੇ ਤੇ ਘੈਂ ਘੈਂ ਜੀ ਰੋਡ ਤੇ, ਤੇ ਅੰਕਲ ਕਹਿੰਦਾ ਵੀ ਚੰਗੀ ਨਹੀਂ ਲੱਗਦੀ, ਮੈਂ ਚੱਕ ਦਿੰਦੇ ਆ ਫਿਰ। ਨਹਾ ਲਾ ਫਿਰ ਮੋਲੀ, ਕਿ ਮੀਂਹ ਚ ਨਹਾਉਣਾ?
ਬਸ।
ਹਾਂ ਦਿਲ ਲੱਗ ਗਿਆ।
ਹਾਂ ਯਾਰ,
ਹਾਂ ਦੇਖ ਲਈ।
ਤੇਰਾ ਚੱਲ ਗਿਆ, ਤੇਰਾ ਪਹਿਲੀ ਵਾਰ ਆਇਆ।
ਹੈਂ ਸਹੀ ਗੱਲ।
ਘਰ ਜਾਊਗਾ ਕੰਮ ਆ।
ਬਾਕੀ ਸਮਾਨ ਸਮੂਨ ਜਾਂ ਕਰ ਲਓ ਇਕੱਠਾ, ਹੁਣ ਸਵੇਰੇ ਚੱਕਾਂਗੇ, ਨਾਲੇ ਸਮਾਨ ਲਿਆਵਾਂਗੇ ਸਵੇਰੇ। ਬਾਕੀ ਨਾ ਜੇ ਬਾਈ ਸਾਡੇ ਅਚਾਰ ਪਾਉਣ ਦਾ ਕੋਈ ਚਾਹਵਾਨ ਹੈਗਾ ਜਲੰਧਰ ਏਰੀਏ ਦੇ ਵਿੱਚ, ਤਾਂ ਆ ਮੱਕੀ ਦਾ ਅਚਾਰ ਪਾਉਣ ਲਈ ਸਾਡੇ ਨਾਲ ਸੰਪਰਕ ਕਰੋ। ਆਹ ਨੰਬਰ ਹੈ ਜੀ, ਹਨਾ। ਅਚਾਰ ਵਧੀਆ ਖਰੀਦਣਾ ਤਾਂ ਵੀ ਆਹ ਨੰਬਰ ਤੇ ਕਾਲ ਕਰੋ, ਮੱਕੀ ਵਢਾਉਣੀ ਆ ਤਾਂ ਵੀ ਕਾਲ ਕਰੋ। ਸਾਰੇ ਕੰਮ ਵਾਸਤੇ ਸਾਡਾ ਸਾਂਝਾ ਨੰਬਰ ਆ ਇਹ, ਅੰਕਲ ਦਾ ਨੰਬਰ ਆ ਇਹਦੇ, ਹਨਾ। ਜ਼ਰੂਰ ਇੱਕ ਵਾਰ ਸਾਡੇ ਅਚਾਰ ਦੀ ਪਹਿਲਾਂ ਕੁਆਲਿਟੀ ਜਾਂ ਦਾਣੇ ਦੀ। ਹੁਣ ਕਈ ਬੰਦੇ ਕਹਿ ਦਿੰਦੇ ਬਈ ਯਾਰ ਅਚਾਰ 'ਚ ਦਾਣਾ ਨਹੀਂ ਹੁੰਦਾ। ਅਸੀਂ ਕਈ ਜਗ੍ਹਾ ਤੇ ਵੀਰ ਆਪਣੇ ਲੰਨੇ ਆ ਨਾ, ਕਿਹੜੇ ਇੱਕ ਜਗ੍ਹਾ ਅਚਾਰ ਬਣਦਾ ਪੰਜਾਬ ਦੇ ਵਿੱਚ, ਤਾਂ ਬਾਈ ਆਪਣੇ ਜਿਹੜਾ ਦਾਣਾ ਹੁੰਦਾ ਨਾ ਫੁੱਲ ਨੱਬੇ ਪਰਸੈਂਟ ਸੌ ਪਰਸੈਂਟ ਹੀ ਕਹਿ ਦਈਏ ਜਿਹਨੂੰ ਹਨਾ ਵੀ ਸੌ ਪਰਸੈਂਟ ਜਿਹੜਾ ਦਾਣਾ ਆਪਣਾ ਚਾਰ ਦੇ ਵੀਰੇ ਵਿੱਚ ਹੀ ਹੁੰਦਾ, ਗੱਠ ਆਪਣੀ ਪੈਕਿੰਗ ਹੁੰਦੀ ਆ, ਰੋਲ ਹੁੰਦਾ ਕੁਆਂਟਲ ਦਾ। ਬਾਕੀ ਤੁਹਾਨੂੰ ਬਣਦਾ ਵੀ ਦਿਖਾਵਾਂਗੇ ਨਾ ਵੀਡੀਓ ਦੇ ਵਿੱਚ ਵੀ ਕਿੱਦਾਂ ਆਪਣੀ ਮੱਕੀ ਦਾ ਆਪਾਂ ਟੋਕਾ ਕਰਦੇ ਆ, ਕਿਹੋ ਜੀ ਵਧੀਆ ਟੌਪ ਦੀ ਮੱਕੀ ਲਈਦੀ ਆ। ਸਾਰਾ ਸਿਸਟਮ ਤੁਹਾਨੂੰ ਨਾ YouTube ਤੇ ਹੀ ਦਿਖਾਵਾਂਗੇ ਜਾਂ Facebook ਤੇ ਮੇਰੇ ਵੀਰ ਦੇਖਦੇ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।